ਅੰਮ੍ਰਿਤਸਰ ਵਿੱਚ ਬੀਤੇ ਦਿਨਾਂ 'ਚ ਨਿਹੰਗ ਸਿੰਘ ਜਥੇਬੰਦੀਆਂ ਅਤੇ ਸਤਿਕਾਰ ਕਮੇਟੀ ਵਿਚਕਾਰ ਖੂਨੀ ਝੜਪ ਹੋਈ ਸੀ, ਜਿਸ ਦੌਰਾਨ ਚਾਰ ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਸਨ। ਇਸ ਸੰਬੰਧੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਦਿੱਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਹੰਗ ਸਿੰਘ ਜਥੇਬੰਦੀਆਂ ਦੇ ਅਧਿਕਾਰੀ ਨੇ ਦੱਸਿਆ ਕਿ ਜੋ ਬੀਤੇ ਦਿਨੀ ਸਤਿਕਾਰ ਕਮੇਟੀ ਵੱਲੋਂ ਉਹਨਾਂ ਦੇ ਇੱਕ ਨਿਹੰਗ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਉਹ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਉਹ ਬਿਲਕੁਲ ਤਿਆਰ ਹੋ ਚੁੱਕੇ ਹਨ ਅਤੇ ਜੇਕਰ ਇਹਨਾਂ ਲੋਕਾਂ ਨੇ ਦਹਿਸ਼ਤ ਨਹੀਂ ਖਤਮ ਕੀਤੀ ਤਾਂ ਉਹ ਆਪਣੇ ਸੰਘਰਸ਼ ਨੂੰ ਤੇਜ਼ ਕਰਨਗੇ। ਉਹਨਾਂ ਕਿਹਾ ਕਿ ਜਿੱਥੇ ਇਹ ਲੋਕ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ ਤੇ ਨਾਲ ਹੀ ਉਹ ਲੋਕਾਂ ਨੂੰ ਮਾਰਦੇ ਕੁੱਟਦੇ ਵੀ ਨੇ, ਜੋ ਕਿ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਇਸ ਕਰਕੇ ਜਿਹੜਾ ਵੀ ਬਾਣੇ ਦੀ ਬੇਅਦਬੀ ਕਰੇਗਾ, ਉਹਨੂੰ ਬਿਲਕੁਲ ਸਖਤ ਸ਼ਬਦਾਂ ਵਿੱਚ ਪ੍ਰਯੋਗ ਕੀਤਾ ਜਾਂਦਾ ਵਾ ਵੀ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਤਿਆਰ ਬਰ ਤਿਆਰ ਫੌਜ ਆ, ਗੁਰੂ ਗੋਬਿੰਦ ਸਿੰਘ ਦੀ ਫੌਜ ਆ। ਇਹ ਮਰਨ ਲੜਨ ਵਾਸਤੇ ਪੰਥ ਨੂੰ ਤਿਆਰ ਆ, ਬਿਲਕੁਲ ਤਿਆਰ ਬਰ ਤਿਆਰ ਹੈ ਦਲ ਪੰਥ, ਜਿੰਨੀਆਂ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ। ਪਰ ਸਾਨੂੰ ਜਥੇਦਾਰ ਨੇ ਇਹ ਵਿਸ਼ਵਾਸ ਦਿਵਾਇਆ ਵਾ ਵੀ ਇਹ ਬਿਲਕੁਲ ਇਹ ਜਿਹੜੀਆਂ ਕਮੇਟੀਆਂ ਬਣੀਆਂ ਵਾ, ਆਪਣੇ ਤੌਰ ਤੇ ਬਣੀਆਂ, ਸਾਡੇ ਅਕਾਲ ਤਖਤ ਵੱਲੋਂ ਇਹ ਬਾਈਕਾਟ ਕੀਤੀਆਂ ਗਈਆਂ ਵਾ ਤੇ ਇਹਨਾਂ ਕਮੇਟੀਆਂ ਨੂੰ ਕੋਈ ਵੀ ਬਿਲਕੁਲ ਅਧਿਕਾਰ ਨਹੀਂਗਾ ਕਿਸੇ ਦੇ ਨਿਸ਼ਾਨ ਸਾਹਿਬ ਵੱਢ ਦੇਣੇ ਜਾਂ ਕਿਸੇ ਦਾ ਬਾਣਾ ਲਾਹ ਦੇਣਾ। ਇਹ ਖਾਲਸਾ ਪੰਥ ਆਪਣੀ ਸੁਧਾਰ ਕਮੇਟੀ ਤਿਆਰ ਕਰ ਰਿਹਾ ਵਾ, ਜਿਹਦੇ ਵਿੱਚ ਜਿੱਥੇ ਵੀ ਪੰਥ ਨੂੰ ਇਹਨਾਂ ਨਿਹੰਗਾਂ ਸਿੰਘਾਂ ਲੋੜ ਪੈਂਦੀ, ਸਾਡੇ ਨਾਲ ਸੰਪਰਕ ਕਰੋ, ਦੱਸੋ। ਇਹ ਬਿਲਕੁਲ ਜਿਹੜੇ ਬਾਣੇ ਦੀ ਬੇਅਦਬੀ ਕਰਦੇ ਆ, ਗੁਰੂ ਕੇ ਨਿਸ਼ਾਨ ਵੱਢਦੇ ਆ, ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਲੋਕਾਂ ਦੇ ਘਰਾਂ ਵਿੱਚੋਂ ਚੁੱਕ ਲਿਆਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਉਹ ਕੱਢੀ ਜਾਂਦੇ ਆ। ਅਸੀਂ ਕੋਈ ਵੀ Facebook ਤੇ ਵੀਡੀਓ ਨਹੀਂ ਰਿਲੀਜ਼ ਕੀਤੀ। ਇਹ ਜਿੰਨੀਆਂ ਵੀ ਇਹਨਾਂ ਦੀਆਂ ਵੀਡੀਓ, ਅਸੀਂ ਜਦੋਂ ਇਹਨਾਂ ਸਾਡੇ ਬਾਣੇ ਨੂੰ ਹੱਥ ਪਾਇਆ, ਫਰਲੇ ਨੂੰ, ਫਿਰ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਵਾ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ report, Hamdard T V.
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ।